ਅੱਜੇ ਹੀ ਕਹਿਣਾ ਚਾਹੁੰਦੇ ਆ ਕਿ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਅਸੀਂ ਪ੍ਰਭਾਤ ਪੇੜੀਆਂ ਖੁਸ਼ਖਬਰੀ ਦੀ ਪ੍ਰਚਾਰ ਕੋ ਖੁਸ਼ਖਬਰੀ ਦੇ ਪੈਗਾਮ ਹਰ ਇੱਕ ਤੱਕ ਪਹੁੰਚਾਇਆ ਜਾਵੇ ਕਿਉਂਕਿ ਪ੍ਰਭੂ ਯਿਸੂ ਮਸੀਹ ਕੋਈ ਰਾਜਨੀਤਿਕ ਕੰਮ ਕਰਨ ਨਹੀਂ ਆਇਆ ਨਾ ਇੱਥੇ ਰਾਜ ਸਥਰਪਿਤ ਕਰਨ ਆਇਆ ਪ੍ਰਭੂ ਯਿਸੂ ਮਸੀਹ ਆਇਆ ਵਾ ਉਹ ਦੋ ਜਹਾਨ ਦਾ ਮੁਕਤੀਦਾਤਾ ਆ ਉਹਨੇ ਮੌਤ ਤੇ ਸ਼ੈਤਾਨ ਨੂੰ ਹਰਾਇਆ ਵਾ ਜਿਹਦਾ ਅਸੀਂ ਪ੍ਰਚਾਰ ਕਰਦੇ ਆ ਉਹਨੇ ਮੌਤ ਤੇ ਸ਼ੈਤਾਨ ਨੂੰ ਹਰਾ ਕੇ 30 ਦੇ ਦਿਨ ਜਿੰਦਾ ਹੋਇਆ ਵਾ ਉਹ ਪ੍ਰਭੂ ਆ ਉਹ ਪ੍ਰਭੂਆਂ ਦਾ ਪ੍ਰਭੂ ਆ ਜਿਹਦੀ ਅਸੀਂ ਆराधना ਕਰਦੇ ਆ ਉਹ ਖੁਦਾ ਦੀ ਪਾਛਨਾ ਕਰਦੇ ਆ ਤੇ ਉਹਦੀ ਖੁਸ਼ਖਬਰੀ ਦਾ ਪੈਗਾਮ ਅਹੀਂ ਪਹੁੰਚਾਉਨੇ ਆ ਕਿਉਂ ਉਹ ਦੋ ਇਹ ਜਗਤ ਦਾ ਵੀ ਮਾਲਕ ਹੈ ਧਰਤੀ ਤੇ ਧਰਤੀ ਦਾ ਵੀ ਤੇ ਆਕਾਸ਼ ਦਾ ਵੀ ਉਹ ਦੋ ਜਹਾਨ ਦਾ ਮਾਲਕ ਹੈ ਉਹ ਇਸ ਧਰਤੀ ਦੇ ਰਾਜ ਰਾਜਾਂ ਨੂੰ ਨਹੀਂ ਚਾਹੁੰਦਾ ਲੋਕ ਇਹ ਧਰਤੀ ਦੇ ਰਾਜਾਂ ਨੂੰ ਚਾਹੁੰਦੇ ਆ ਕਿ ਸਾਨੂੰ ਰਾਜ ਮਿਲ ਜੇ ਸਾਨੂੰ ਰਾਜ ਮਿਲ ਜੇ ਪ੍ਰਭੂ ਯਿਸੂ ਮਸੀਹ ਦੇ ਨਾਂ ਸੰਤਾਨੇ ਕੋਈ ਰਾਜ ਅੱਜ ਤੱਕ ਸਮਰਤ ਕੀਤਾ ਉਹ ਵੀ ਭਗਤੀ ਕਰਦੇ ਆ ਤੇ ਪ੍ਰਭੂ ਯਿਸੂ ਮਸੀਹ ਦਾ ਪੈਗਾਮ ਸੁਣਾਉਂਦੇ ਆ ਤੇ ਉਹ ਪਰਮੇਸ਼ਰ ਦੀ ਆराधना ਕਰਦੇ ਆ ਜਿਨੇ ਤਰਤੀ ਤੇ ਆਕਾਸ਼ ਨੂੰ ਬਣਾਇਆ ਅਹੀਂ ਉਹਦਾ ਪੈਗਾਮ ਸੁਣਾਉਣ ਜਾ ਰਹੇ ਆ ਅੱਜ ਵੀ ਜਾ ਰਹੇ ਆ ਅਈ ਖੁਦਾਵੰਦ ਦਾ ਘਰ ਘਰ ਪੈਗਾਮ ਪਹੁੰਚਾਉਣੇ ਆ ਜਿਨ੍ਹਾਂ ਨੇ ਉਹਨੂੰ ਕਬੂਲ ਕੀਤਾ ਵਾ ਜਿਹੜੇ ਉਦੇ ਨਾਮ ਨੂੰ ਮੰਨਦੇ ਆ ਉਹਨਾਂ ਦੇ ਘਰਾਂ ਚ ਜਾ ਕੇ ਪੈਗਾਮ ਦੇਨੇ ਆ ਕਿ ਅੱਜ ਪ੍ਰਭੂ ਯਿਸੂ ਮਸੀਹ ਜਿਹੜਾ ਜਿੰਦਾ ਹੋਇਆ ਵਾ ਉਹ ਜਿੰਦਾ ਵੀ ਹੋਇਆ ਤੇ 25 24 ਦੀ ਰਾਤ ਉਹਦਾ ਜਨਮ ਦਿਨ ਹੋਇਆ ਉਹਦੀ ਖੁਸ਼ਖਬਰੀ ਦਾ ਪੈਗਾਮ ਦੇਨੇ ਆ ਉਹਦੇ ਵੱਡੇ ਦਿਨ ਦੀਆਂ ਹੀ ਵਧਾਈਆਂ ਦੇਨੇ ਆ ਪ੍ਰਭੂ ਸਾਰਿਆਂ ਨੂੰ ਬਹੁਤ ਸਾਰੀ ਬਰਕਤ ਦੇਵੇ ਇਹ ਦੇਸ਼ ਨੂੰ ਇਸ ਭਾਰਤ ਵਾਸੀਆਂ ਨੂੰ ਸਾਡੇ ਪੰਜਾਬ ਦੇ ਵਿੱਚ ਖੁਦਾ ਦਾ ਪੈਗਾਮ ਪਹੁੰਚਾਇਆ ਜਾਵੇ ਕਿ ਲੋਕ ਧਰਮ ਤੇ ਸੱਚਾਈ ਦੇ ਨਾਲ ਪਰਮੇਸ਼ਰ ਦੀ ਆराधना ਕਰਨ ਸੱਚੇ ਪਰਮੇਸ਼ਰ ਦੀ ਜਿਨੇ ਧਰਤੀ ਤੇ ਕਾਛ ਨੂੰ ਬਣਾਇਆ ਵਾ ਮੈਂ ਧੰਨਵਾਦ ਕਰਦਾ ਹਾਂ ਪ੍ਰਭੂ ਦਾ ਰਬੂ ਇਸੂਮ ਸੀ ਦੇ ਸੀਲੇ ਆਮੀਨ ਹਾਲੇਲੂਇਆ ਹਾਂਜੀ ਸਾਰੇ ਬੋਲਾਂਗੇ ਹallelujah ਹਾਂਜੀ ਸਾਰੇ ਬੋਲਾਂਗੇ ਹallelujah ਹallelujah ਸਭ ਤੋਂ ਪਹਿਲਾਂ ਪ੍ਰ부 ਯਿਸੂ ਮਸੀਹ ਦੇ ਨਾਮ ਦੇ ਵਿੱਚ ਜਿੰਨੇ ਵੀ ਲੋਕ ਸਾਨੂੰ ਵੇਖਦੇ ਆ ਉਹਨਾਂ ਸਾਰਿਆਂ ਨੂੰ ਜੈਮਸੀ ਦੀ ਪ੍ਰ부 ਦੇ ਦਾਸਾਂ ਨੂੰ ਨਗਰ ਨਿਵਾਸੀਆਂ ਨੂੰ ਜਿੰਨੇ ਸਾਨੂੰ ਵੇਖਦੇ ਆ ਉਹਨਾਂ ਸਾਰਿਆਂ ਭੈਣ ਭਰਾਵਾਂ ਨੂੰ ਪ੍ਰ부 ਯਿਸੂ ਮਸੀਹ ਦੇ ਨਾਮ ਦੇ ਵਿੱਚ ਜੈਮਸੀ ਦੀ ਔਰ ਮੈਂ ਪਾਸਟਰ ਅਦੀਸ਼ਾ ਪਿੰਡਮਾਲ ਕਰੋਨਾ ਚਰਚ ਅੱਜ ਅਸੀਂ ਚੜਿਆਲੇ ਸ਼ਹਿਰ ਦੇ ਵਿੱਚ ਇੱਕ ਸ਼ੋਭ ਯਾਤਰਾ ਨੂੰ ਲੈ ਕੇ ਜਾ ਰਹੇ ਆ। ਔਰ ਅਸੀਂ ਇਸ ਕਰਕੇ ਨਹੀਂ ਕਿ ਜਾਂ ਕਿਸੇ ਧਰਮ ਨੂੰ ਠੇਸ ਪਹੁੰਚਾਉਣ ਲਈ ਜਾਂ ਕਿਸੇ ਨੂੰ ਕੋਈ ਬੁਰਾ ਭਲਾ ਕਹਿਣ ਲਈ ਸਿਰਫ ਅਸੀਂ ਪ੍ਰਭੂ ਯਿਸੂ ਮਸੀਹ ਦਾ ਪੈਗਾਮ ਲੈ ਕੇ ਜਾ ਰਹੇ ਆ। ਉਹ ਵੀ ਉਹਨਾਂ ਘਰਾਂ ਦੇ ਵਿੱਚ ਜਿਹੜੇ ਲੋਕ ਮਸੀਹਤ ਨੂੰ ਜਾਣ ਚੁੱਕੇ ਆ ਜਿਹੜੇ ਲੋਕ ਪਰਮੇਸ਼ਰ 'ਚ ਆ ਚੁੱਕੇ ਆ। ਅਸੀਂ ਉਹਨਾਂ ਦੇ ਘਰਾਂ 'ਚ ਪ੍ਰਭੂ ਯਿਸੂ ਮਸੀਹ ਦੀ ਖੁਸ਼ਖਬਰੀ ਦਾ ਪੈਗਾਮ ਨੂੰ ਲੈ ਕੇ ਚੱਲੇ ਆ ਔਰ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਸੈਂਟਰ ਗਵਰਨਮੈਂਟ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਫਜ਼ਲ ਬਖਸ਼ਿਆ ਕਿ ਅਸੀਂ ਉਹਨਾਂ ਦੇ ਦੁਆਰਾ ਇਹ ਕੰਮ ਕਰ ਸਕੀਏ ਔਰ ਜਗ੍ਹਾ-ਜਗ੍ਹਾ ਜਾ ਕੇ ਅਸੀਂ ਪ੍ਰਭੂ ਯਿਸੂ ਮਸੀਹ ਦੇ ਖੁਸ਼ਕਬਰੀ ਦਾ ਪੈਗਾਮ ਦਿੰਨੇ ਆ ਔਰ ਅੱਜ ਵੀ ਜਿੰਨੇ ਲੋਕ ਤੁਹਾਨੂੰ ਵੇਖ ਰਿਹਾ ਪੂਰੇ ਸ਼ਹਿਰ ਵਾਸੀਆਂ ਨੂੰ ਪੂਰੇ ਨਗਰ ਨੂੰ ਜਿੰਨੇ ਸਾਨੂੰ ਵੇਖ ਰਹੇ ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਸਭ ਨੂੰ ਜੈਮਸੀ